ਇਸ ਮਾਮਲੇ 'ਚ ਇੱਕ ਪ੍ਰੈਸ ਕਾਨਫਰੰਸ
ਅੱਜ ਪਿੰਡ ਬੋਹਾਨੀ, ਥਾਣਾ ਰਾਵਲਪਿੰਡੀ, ਡਿਸਟ੍ਰਿਕਟ ਕਪੂਰਥਲਾ 'ਚ ਇੱਕ ਫਾਇਰਿੰਗ ਦਾ ਮੈਸੇਜ ਮਿਲਿਆ ਸਵੇਰੇ ਕਰੀਬ 8 ਕੁ ਵਜੇ ਦੇ ਕਿ ਅਮਰੀਕ ਸਿੰਘ, ਜੋ ਪਿੰਡ ਬੋਹਾਨੀ ਦਾ ਰਹਿਣ ਵਾਲਾ, ਉਹਦੇ ਨਾਲ ਇੱਕ ਉਹਦਾ ਵਰਕਰ ਅਰੁਣ ਕੁਮਾਰ, ਜੋ ਯੂਪੀ ਤੋਂ ਉਹ ਰਹਿਣ ਵਾਲਾ ਹੈਗਾ ਤੇ ਉਹ ਕਰੀਬ 25 ਕੁ ਸਾਲ ਤੋਂ ਇਹਦੇ ਨਾਲ ਕੰਮ ਕਰ ਰਿਹਾ ਹੈ। ਤਾਂ ਸਵੇਰੇ ਜਦੋਂ ਇਨਫੋਰਮੇਸ਼ਨ ਮਿਲੀ ਕਿ ਵੀ ਫਾਇਰਿੰਗ ਹੋਈ ਆ, ਬਜਾਜ ਪਲੈਟੀਨਾ ਮੋਟਰਸਾਈਕਲ ਤੇ ਦੋ ਵਿਅਕਤੀ ਆਏ ਸੀ, ਜਿਨ੍ਹਾਂ ਦੇ ਵਿੱਚ ਜਿਹੜਾ ਹੈਗਾ ਇੱਕ ਨੇ ਆ ਕੇ ਜਿਹੜਾ ਅਰੁਣ ਕੁਮਾਰ ਹੈ ਉਹਦੇ ਤੇ ਫਾਇਰਿੰਗ ਕੀਤੀ ਆ। ਤਿੰਨ ਚਾਰ ਫਾਇਰ ਹੋਏ ਆ ਮੌਕੇ ਤੇ। ਜਿਹੜਾ ਹੈਗਾ ਜਦੋਂ ਇਨਫੋਰਮੇਸ਼ਨ ਮਿਲੀ ਤੇ ਨਾਲ ਦੇ ਨਾਲ ਸਾਡੇ SHO Rawalpindi inspector major Singh ਮੌਕੇ ਤੇ ਪਹੁੰਚੇ, ਤਾਂ ਉਹਨਾਂ ਨੇ ਪਿੰਡ ਵਾਸੀਆਂ ਦੀ ਜਿਹੜੀ ਹੈਲਪ ਦੇ ਨਾਲ ਹੈਗਾ ਉਹ ਇੱਕ ਵਿਅਕਤੀ ਜਿਹੜਾ ਨਾਲ ਅਟੈਕ ਕਰਨ ਆਇਆ ਸੀਗਾ ਜੇ ਮੋਟਰਸਾਈਕਲ ਤੇ, ਕਰੀਬ ਇੱਕ ਵਿਅਕਤੀ ਉੱਥੋਂ ਭੱਜ ਗਿਆ ਜਿਸ ਨੇ ਫਾਇਰਿੰਗ ਕੀਤੀ ਸੀਗੀ। ਤੇ ਕਮਾਦ ਦੇ ਵਿੱਚ ਜਦੋਂ ਵੀ ਇਹਨਾਂ ਦੀ ਸਰਚ ਕੀਤੀ ਗਈ ਤਾਂ ਇੱਕ ਜਿਹੜਾ ਸੀ ਦੋਸ਼ੀ, ਜਿਹੜਾ ਹੈਗਾ ਸਮੀਰ, ਜੋ ਫਿਲੌਰ ਡਿਸਟ੍ਰਿਕਟ ਦਾ ਰਹਿਣ ਵਾਲਾ ਹੈ, ਤੇ ਇਹਦੇ ਤੇ ਇੱਕ ਪਹਿਲਾਂ ਵੀ ਦੋ ਮੁਕੱਦਮੇ ਰਜਿਸਟਰਡ ਹੋਏ ਹੋਏ ਆ ਫਿਲੌਰ ਤੇ ਗੁਰਾਇਆਂ 'ਚ, ਤੇ ਉਹਨੂੰ ਮੌਕੇ ਤੋਂ ਅਰੈਸਟ ਕੀਤਾ। ਤਿੰਨ ਖੋਲ ਬਰਾਮਦ ਹੋਇਆ ਉਸ ਟਾਈਮ ਤੇ। SSP ਸਾਹਿਬ ਮਾਨਯੋਗ ਸਾਡੇ IPS ਗੌਰਵ ਤੁਰਾ ਜੀ ਵੱਲੋਂ ਇੱਕ ਸਪੈਸ਼ਲ ਟੀਮ ਦਾ ਗਠਨ ਕੀਤਾ ਗਿਆ, ਪੁੱਛਗਿੱਛ ਕੀਤੀ ਜਾ ਰਹੀ ਹੈ ਤੇ ਅਗਲੇ ਜਿਹੜੇ ਨਾਲ ਦੋਸ਼ੀ ਆ ਉਹਨਾਂ ਦੀ ਜਿਹੜੀ ਹੈਗੀ ਪੁੱਛਗਿੱਛ ਦੌਰਾਨ ਜਿਹੜੀ ਵੀ ਕੋਈ ਅੱਗੇ ਹੋਵੇਗੀ, ਉਹਦੀ ਅਰੈਸਟ ਪਾਈ ਜਾਏਗੀ।
ਮੈਮ, ਗੋਲੀ ਚਲਾਉਣ ਦਾ ਕਾਰਨ?
ਅਜੇ ਜਿਹੜਾ ਹੈਗਾ ਦੋਸ਼ੀ ਜਿਹੜਾ ਫੜਿਆ ਗਿਆ, ਉਹਦੀ ਪੁੱਛਗਿੱਛ ਕੀਤੀ ਜਾ ਰਹੀ ਹੈ। ਮੋਟਿਵ ਕੀ ਹੈਗਾ ਅਜੇ ਕਲੀਅਰ ਨਹੀਂ, ਜਦੋਂ ਵੀ ਹੋਏਗਾ ਅਸੀਂ ਤੁਹਾਡੇ ਧਿਆਨ 'ਚ ਲਿਆ ਦਾਂਗੇ।
ਕਿੰਨੀਆਂ ਗੋਲੀਆਂ ਚੱਲੀਆਂ ਜੀ?
ਮੌਕੇ ਤੇ ਤਿੰਨ ਖੋਲ ਬਰਾਮਦ ਹੋਏ ਆ। ਇੱਕ ਪੈਲਟੀਨਾ ਮੋਟਰਸਾਈਕਲ ਜਿਹਦੇ ਤੇ ਉਹ ਆਏ ਸੀਗੇ, ਉਹ ਰਿਕਵਰ ਹੋਇਆ।
ਜਿਹੜਾ ਪਿਸਟਲ ਦੀਆਂ ਗੋਲੀਆਂ ਚਲਾਈਆਂ ਗਈਆਂ, ਉਹ ਲਾਇਸੈਂਸੀ ਹੈ ਕਿ ਦੋ ਨੰਬਰ ਦਾ?
ਨਹੀਂ, ਅਜੇ ਇਹਦੀ ਇਨਕੁਆਇਰੀ ਹੋ ਰਹੀ ਹੈ।
ਮੌਕੇ ਤੇ ਰਿਕਵਰ ਹੋਇਆ?
ਮੌਕੇ ਤੇ ਜਿਹੜਾ ਹੈਗਾ ਖੋਲ ਬਰਾਮਦ ਹੋਇਆ। ਜਿਹੜਾ ਬੰਦਾ ਉੱਥੋਂ ਫਰਾਰ ਹੋਇਆ ਹੈਗਾ, ਉਹ ਮਤਲਬ ਉਹਦੇ ਕੋਲ ਪਿਸਟਲ ਸੀ, ਉਹਨੇ ਫਾਇਰਿੰਗ ਕੀਤੀ ਸੀ। ਉਹਦੀ ਹਜੇ ਜਿਹੜੀ ਹੈਗੀ ਅਸੀਂ ਤਫਤੀਸ਼ ਕਰ ਰਹੇ ਹਾਂ।
ਮੈਡਮ, ਕਹਿੰਦੇ ਮਾਸਟਰਮਾਈਂਡ ਕੌਣ ਹੈ ਇਹਦਾ?
ਜਿਹੜਾ ਸਮੀਰ ਅਸੀਂ ਮੌਕੇ ਤੇ ਅਰੈਸਟ ਕੀਤਾ, ਉਹਦੇ ਤੋਂ ਪੁੱਛਗਿੱਛ ਤੋਂ ਆਇਆ ਕਿ ਉਹਦਾ ਕੋਈ ਮਾਮਾ ਲੱਗਦਾ ਸਾਬੀ ਨਾਂ ਦਾ, ਜਿਹੜਾ ਕਪੂਰਥਲਾ ਡਿਸਟ੍ਰਿਕਟ ਦਾ, ਜਿਹਨੇ ਉਹਨੂੰ ਭੇਜਿਆ ਸੀਗਾ। ਜਲਦੀ ਉਹਨੂੰ ਵੀ ਅਸੀਂ ਜਿਹੜਾ ਹੈਗਾ ਅਰੈਸਟ ਕਰ ਲਾਂਗੇ।
ਤੇ ਅਰੁਣ ਨਾਮ ਦਾ ਜਿਹੜਾ ਸ਼ਖਸ ਹੈ ਜਿਹੜਾ ਗੋਲੀਆਂ ਵੱਜੀਆਂ, ਉਹਦੀ ਹਾਲਤ ਕਿਸ ਤਰ੍ਹਾਂ?
ਉਹ ਠੀਕ ਹੈ, ਉਹਦੇ ਤਿੰਨ ਗੋਲੀਆਂ ਵੱਜੀਆਂ ਨੇ, ਇੱਕ ਗੋਡੇ ਤੇ ਵੱਜੀ ਆ, ਇੱਕ ਉਹਦੀ ਬੈਕ ਤੇ ਤੇ ਇੱਕ ਰਾਈਟ ਹੈਂਡ ਤੇ।
ਤੇ ਮੈਮ, ਜਿਹੜੀ ਗੋਲੀ ਚਲਾਈ, ਜਿਹੜੇ ਪਿਸਟਲ ਉਹ ਪਿਸਟਲ ਕਿਹੜਾ, ਮਤਲਬ ਇਹ ਤੇ ਪਤਾ ਲੱਗ ਜਾਵੇ।
ਹੁਣ ਕਿੰਨੇ ਦੋਸ਼ੀ ਕਾਬੂ ਕੀਤੇ ਜੀ?
ਜਿਹੜੇ ਖੋਲ ਬਰਾਮਦ ਹੋਏ ਆ, ਉਹ 30 ਬੋਰ ਦੇ ਬਰਾਮਦ ਹੋਏ ਆ। ਨੈਕਸਟ ਜਿਹੜੀ ਹੈਗੀ ਆ, ਉਹ ਅੱਗੇ ਪੁੱਛਗਿੱਛ ਚੱਲ ਰਹੀ ਹੈ।
ਮੈਡਮ, ਇਹ ਪੈਸੇ ਦੇ ਕੇ ਭੇਜੇ ਗਏ ਬੰਦੇ?
ਨਹੀਂ, ਅਜੇ ਪੜਤਾਲ ਚੱਲ ਰਹੀ ਉਹਨਾਂ ਦੀ, ਕਰ ਰਹੇ ਆ ਤਫਤੀਸ਼ ਜਿਹੜੀ ਹੈਗੀ ਆ, ਉਹ ਤਫਤੀਸ਼ ਦੌਰਾਨ ਹੀ ਗੱਲ ਸਾਹਮਣੇ ਆ ਸਕਦੀ ਹੈ।
ਤੇ ਕੀ ਮਾਮਲਾ ਦਰਜ ਕੀਤਾ ਗਿਆ ਜੀ?
ਇਹਦੇ ਚ ਜਿਹੜੇ ਹੈਗੇ ਆ ਕੰਪਲੇਂਟਡ ਪਾਰਟੀ ਆ, ਉਹਨਾਂ ਦੀ ਸਟੇਟਮੈਂਟ ਵਗੈਰਾ ਰਿਕਾਰਡ ਕਰਕੇ ਜੋ ਵੀ ਉਹ ਐਕਸ਼ਨ ਲਿਆ ਜਾਏਗਾ, ਪੁਲਿਸ ਵੱਲੋਂ ਜਲਦੀ ਲਿਆ ਜਾਏਗਾ।
ਕਿੰਨੇ ਜਣਿਆਂ ਨੂੰ ਕਾਬੂ ਕੀਤਾ ਜੀ ਹੁਣ ਤੱਕ?
ਇੱਕ ਵਿਅਕਤੀ ਜਿਹੜਾ ਮੌਕੇ ਤੋਂ ਅਰੈਸਟ ਕੀਤਾ ਹੈਗਾ। ਨੈਕਸਟ ਜਿਹੜਾ ਸਾਬੀ ਨਾਂ ਦਾ ਵਿਅਕਤੀ ਹੈਗਾ, ਜਿਹੜਾ ਜਿਹਨੇ ਉਹਨੂੰ ਭੇਜਿਆ ਸੀਗਾ ਅਟੈਕ ਕਰਨ ਲਈ, ਉਹਨੂੰ ਜਲਦੀ ਅਸੀਂ ਅਰੈਸਟ ਕਰ ਰਹੇ ਹਾਂ।
ਜਿਹੜਾ ਮੈਂ ਕਿਹਾ ਮੋਟਰਸਾਈਕਲ ਮੈਡਮ ਉਹਨਾਂ ਦਾ ਆਪਣਾ ਕਿ ਉਹ ਕੋਈ?
ਉਹ ਅਜੇ ਪੜਤਾਲ ਚੱਲ, ਉਹਦੀ ਤਫਤੀਸ਼ ਦੌਰਾਨ ਇਹ ਗੱਲਾਂ ਅਸੀਂ ਸਾਰੀਆਂ ਜਿਹੜੀਆਂ ਹੈਗੀਆਂ ਉਹ ਕਰ ਰਹੇ ਹਾਂ।
ਰਾਵਲਪਿੰਡੀ ਪੁਲਿਸ ਦੀ ਵੀ ਕੋਈ ਨੈਗਲੀਜੈਂਸ ਸਾਹਮਣੇ?
ਬਿਲਕੁਲ ਨਹੀਂ ਜੀ, ਇੰਸਪੈਕਟਰ ਰਾਵਲਪਿੰਡੀ ਨੂੰ ਜਦੋਂ ਹੀ ਕਾਲ ਆਈ ਹੈ, ਮੌਕੇ ਤੇ ਜਾ ਕੇ ਉਹਨੇ ਉਸ ਟਾਈਮ ਜਿਹੜੀ ਹੈਗੀ ਆ ਦੋਸ਼ੀ ਨੂੰ ਅਰੈਸਟ ਮੌਕੇ ਤੋਂ ਕੀਤਾ।
ਮੈਮ, ਉੱਥੋਂ ਦੀ ਪਬਲਿਕ ਦੱਸਦੀ ਪਈ ਆ ਵੀ ਅਸੀਂ ਪਹਿਲਾਂ ਪੁਲਿਸ ਨੂੰ ਕਾਲ ਕੀਤੀ ਆ ਵੀ ਇਹ ਬੰਦੇ ਘੁੰਮਦੇ ਪਏ ਆ, ਇਹਦੇ ਬਾਰੇ ਆਪਣਾ ਕੀ ਕਹਿਣਾ?
ਨਹੀਂ, ਉਹਦੇ ਬਾਰੇ ਜਿਹੜਾ SHO ਵੱਲੋਂ ਸਾਰਾ ਵੈਰੀਫਾਈ ਕੀਤਾ ਜਾ ਰਿਹਾ ਸੀਗਾ। ਜੋ ਵੀ ਤੁਸੀਂ ਦੱਸਿਆ ਵੀ ਅਮਰੀਕ ਸਿੰਘ ਨੇ ਪੁਲਿਸ ਨੂੰ ਇਨਫੋਰਮ ਕੀਤਾ, ਉਸੇ ਜਿਹੜਾ ਹੈਗਾ ਪੁਲਿਸ ਤੋਂ ਅਮਰੀਕ ਸਿੰਘ ਦੇ ਤੋਂ ਸਾਰਾ ਵੈਰੀਫਾਈ ਕੀਤਾ ਜਾ ਰਿਹਾ ਸੀ। ਕੱਲ ਇਸ ਟਾਈਮ ਜਿਹੜੀ ਕੋਈ ਇਦਾਂ ਦੀ ਕੋਈ ਗੱਲਬਾਤ ਜਿਹੜੀ ਹੁਣ ਤੁਸੀਂ ਦੱਸ ਰਹੇ ਹੋ, ਉਹ ਨਹੀਂ ਸੀ, ਪਰ ਅੱਜ ਜਦੋਂ ਹੀ ਇਨਫੋਰਮ ਕੀਤਾ ਗਿਆ, ਮੌਕੇ ਤੇ ਜਿਹੜਾ ਹੈਗਾ SHO ਵੱਲੋਂ ਰਿਐਕਟ ਕੀਤਾ ਹੋਇਆ ਔਰ ਨਾਲ ਦੀ ਨਾਲ ਹੀ ਇੱਕ ਜਿਹੜਾ ਹੈਗਾ ਦੋਸ਼ੀ ਮੌਕੇ ਤੋਂ ਅਰੈਸਟ ਕਰ ਲਿਆ।
ਸਰ, ਟੋਟਲ ਕਿੰਨੇ ਹਮਲਾਵਰ ਸੀਗੇ?
ਟੋਟਲ ਦੋ ਜਾਣੇ ਅਜੇ ਤੱਕ ਸਾਹਮਣੇ ਆਏ। ਕਿੰਨਾ ਕਿੰਨਾ ਦੀ ਇਨਵੋਲਵਮੈਂਟ ਹੈਗੀ ਹੈ, ਤਫਤੀਸ਼ ਦਾ ਪਾਰਟ ਹੈ।
ਮੈਡਮ, ਦੱਸਿਓ, ਟਾਰਗੇਟ ਜੇ ਅਰੁਣ ਨੂੰ ਕਰਨਾ ਸੀ ਜਾਂ ਅਮਰੀਕ ਨੂੰ ਕਰਨਾ ਸੀ?
ਨਹੀਂ, ਇਹ ਜਿਹੜੀ ਤਫਤੀਸ਼ ਚੱਲ ਰਹੀ ਹੈ, ਇਹਦੇ ਬਾਰੇ ਅਜੇ ਕਲੀਅਰ ਹੋਣਾ।